ਹਾਂਜੀ ਕਿਸਾਨ ਵੀਰੋ, ਮੋਟਰਾਂ ਬੋਰਾਂ ਦੇ ਵਿੱਚ ਡਿੱਗਣ ਵਾਲੀਆਂ ਘਟਨਾ ਆਮ ਹੀ ਹੋ ਗਈਆਂ, ਕਿਉਂਕਿ ਮੋਟਰਾਂ ਪਾਈਆਂ ਨੂੰ ਟਾਈਮ ਹੋ ਗਿਆ। ਬੋਰਾਂ ਦੇ ਵਿੱਚ ਦਸ ਤੋਂ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਆਪਾਂ ਨੂੰ ਬੋਰ ਕਰਵਾਇਆਂ ਨੂੰ ਹੋ ਗਏ, ਜਿਨ੍ਹਾਂ ਦੇ ਵਿੱਚ ਆਪਣੀਆਂ ਡਿਲੀਵਰੀਆਂ ਪਾਈਆਂ ਹੋਈਆਂ ਨੇ। ਆਪਾਂ ਮੋਟਰਾਂ ਬਦਲੀ ਗਏ, ਟੋਟੇ ਪਾਈ ਗਏ, ਸਾਰਾ ਕੁਝ ਚੇਂਜ ਕਰੀ ਗਏ, ਪਰ ਡਿਲੀਵਰੀਆਂ ਆਪਣੀਆਂ ਜਦੋਂ ਦੇ ਬੋਰ ਕਰਕੇ ਪਾਈਆਂ, ਕਿਸੇ ਦੇ ਦਸ ਸਾਲ ਹੋ ਗਏ, ਕਿਸੇ ਦੇ ਵੀਹ ਸਾਲ ਹੋ ਗਏ, ਉਸੇ ਤਰ੍ਹਾਂ ਹੀ ਚੱਲ ਰਹੀਆਂ ਨੇ। ਤੇ ਉਸੇ ਤਰ੍ਹਾਂ ਹੀ ਜੇ ਇਹ ਘਟਨਾ ਆਮ ਹੋ ਗਈ ਕਰਕੇ ਅਸੀਂ ਜਦੋਂ ਵੀ ਡਿੱਗੀ ਮੋਟਰ ਕੱਢਣ ਜਾਂਦੇ ਹਾਂ, ਅਸੀਂ ਇਹ ਫਰਜ਼ ਸਮਝਦੇ ਹਾਂ ਵੀ ਜਿਹੜਾ ਅੱਜ ਕਿਸੇ ਦਾ ਨੁਕਸਾਨ ਹੋਇਆ, ਅੱਗੇ ਤੋਂ ਹੋਰ ਕਿਸਾਨ ਵੀਰ ਦਾ ਕਿਸੇ ਦਾ ਨਾ ਹੋਵੇ। ਤਾਂ ਤਾਂ ਇਸੇ ਕਰਕੇ ਅਸੀਂ ਹਰੇਕ ਵੀਡੀਓ ਦੇ ਵਿੱਚ ਸਾਰੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਆਪਾਂ ਡਿੱਗੀ ਹੋਈ ਮੋਟਰ ਕੱਢਣ ਚੱਲੇ ਹਾਂ ਜੀ ਪਿੰਡ ਝੰਡੇਆਣਾ, ਝੰਡੇ ਵਾਲਾ, ਜੋ ਕਿ ਬੀੜ ਚੜੈਕ ਦੇ ਬਿਲਕੁਲ ਨਾਲ ਆ ਜੀ। ਇਹ ਰੋਡ ਕੋਟਕਪੂਰਾ ਤੋਂ ਨਵਾਂ ਚੰਦਾ ਤੋਂ ਜਿਹੜਾ ਰੋਡ ਮੁੜਦਾ ਜੀ, ਉੱਥੋਂ ਆ ਬੀੜ ਚੜੈਕ ਦੇ ਨਾਲ ਹੀ ਝੰਡੇ ਵਾਲਾ ਪਿੰਡ ਆ ਜੀ। ਉੱਥੇ ਆਪਾਂ ਮੋਟਰ ਡਿੱਗੀ ਹੋਈ ਕੱਢਣ ਲਈ ਚੱਲੇ ਆ ਜੀ। ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਪਾਉਂਦੇ ਆ ਜੀ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਾਂ ਪਹੁੰਚੇ ਹਾਂ ਜੀ ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ, ਜਿੱਥੇ ਆਪਾਂ ਸਰਦਾਰ ਅਵਤਾਰ ਸਿੰਘ ਸਨ ਆਫ ਬੂਟਾ ਸਿੰਘ ਦੇ ਖੇਤ ਵਿੱਚ ਪਹੁੰਚੇ ਹਾਂ ਜੀ। ਉਸੇ ਤਰ੍ਹਾਂ ਹੀ ਬਾਈ ਜੀ ਉਹਨਾਂ ਦੇ ਵੀ ਚਾਰ ਇੰਚੀ ਡਿਲੀਵਰੀ ਡਿਲੀਵਰੀ ਦੇਖ ਲਓ, ਵੇਖਣ ਨੂੰ ਕੋਈ ਕਹਿ ਹੀ ਨਹੀਂ ਸਕਦਾ ਵੀ ਡਿਲੀਵਰੀ ਗਲ ਗਈ। ਜਮਾਂ ਨਵੇਂ ਪੈਪ ਹੈ, ਜੈਸਤੀ ਪੈਪ ਜਿੰਦਲ ਦੇ, ਪੂਰੇ ਵਧੀਆ ਟੋਟੇ ਜੀ। ਪਰ ਜੋ ਸਮੇਂ ਦੀ ਹਕੀਕਤ ਆਈ ਉਹ ਇਹ ਆ ਵੀ ਸਮੇਂ ਪੈਣ ਤੇ ਹਰ ਇੱਕ ਚੀਜ਼ ਨੇ ਖਰਾਬ ਹੋਣਾ ਹੀ ਹੋਣਾ ਜੀ। ਉਸੇ ਤਰ੍ਹਾਂ ਹੀ ਇਹ ਵੀ ਕਾਫੀ ਟਾਈਮ ਹੋ ਗਿਆ ਕਰਕੇ, ਪੰਦਰਾਂ ਵੀਹ ਸਾਲ ਹੋ ਗਏ ਕਰਕੇ। ਆ ਵੇਖ ਲਓ ਪਲੇਟ ਦਾ ਮੁੱਢ, ਇਹ ਜਿੱਥੋਂ ਪਲੇਟ ਦਾ ਮੁੱਢ ਆ ਜੀ ਉੱਥੋਂ ਹੀ ਪੈਪ ਗਲ ਕੇ ਟੁੱਟਦੇ ਆ। ਆਹ ਚੀਜ਼ ਵੇਖ ਲਓ, ਬਿਲਕੁਲ ਹੀ ਐ ਨਰਮ ਹੋ ਕੇ ਕਾਗਜ਼ ਵਰਗੀ ਬਣ ਜਾਂਦੀ ਪਲੇਟ। ਸਾਰੀਆਂ ਹੀ ਪਲੇਟਾਂ ਗਲੀਆਂ ਪਈਆਂ ਜੀ ਤਕਰੀਬਨ। ਤੇ ਚਲੋ ਆਪਾਂ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ ਲਈ ਪਹੁੰਚੇ ਹਾਂ ਜੀ। ਬੋਰ ਕੋਈ ਕਰੀਬ ਤਕਰੀਬਨ ਸਾਢੇ ਕੁ ਚਾਰ ਸੌ ਫੁੱਟ ਦੇ ਕਰੀਬ ਡੂੰਘਾ ਬੋਰ ਆ ਜੀ, ਨੌਂ ਇੰਚੀ ਚਾਰ ਇੰਚੀ ਡਿਲੀਵਰੀ ਆ। ਤੇ ਆਪਾਂ ਜੀ ਮੋਟਰ ਡਿੱਗੀ ਹੋਈ ਕੱਢਣ ਲੱਗ ਚੁੱਕੇ ਆ। ਤੇ ਬਾਈ ਜੀ ਉਹਨਾਂ ਦੀ ਜਿਹੜੀ ਡਿਲੀਵਰੀ ਆ ਉਹ ਦਸ ਦਸ ਫੁੱਟ ਪੁਰਾਣੇ ਪੈਪ ਪਹਿਲਾਂ ਦੇ ਪਾਏ ਹੋਣ ਕਰਕੇ ਬੋਰ ਦੇ ਵਿੱਚ ਸਾਰੀ ਮੋਟਰ ਹੀ ਫਸਦੀ ਆਈ ਹੈ ਜੀ। ਤੇ ਆਪਾਂ ਮੋਟਰ ਬਾਹਰ ਕੱਢ ਰਹੇ ਹਾਂ ਜੀ। ਇਸੇ ਤਰ੍ਹਾਂ ਹੀ ਜਿੰਨੇ ਵੀ ਕਿਸਾਨ ਵੀਰ ਆਪਦੀਆਂ ਮੋਟਰਾਂ, ਕਈ ਵਾਰ ਇਹ ਹੁੰਦਾ ਹੀ ਗੱਲ ਵੀ ਸਾਡੇ ਤਾਂ ਦਸ ਸਾਲ ਹੋ ਗਏ, ਐਂ ਆਪਾਂ ਦੱਸਦੇ ਹਾਂ ਗੱਲ ਵੀ ਸਾਡੇ ਤਾਂ ਦਸ ਸਾਲ ਹੋ ਗਏ ਜੀ, ਅਸੀਂ ਨਹੀਂ ਕੱਢੀ ਕਿਤੇ। ਤੇ ਉਹ ਜੀ ਤੁਸੀਂ ਪੰਜ ਚਾਰ ਸਾਲਾਂ ਬਾਅਦ ਮੋਟਰ ਕੱਢ ਕੇ ਜ਼ਰੂਰ ਚੈੱਕ ਕਰਿਆ ਕਰੋ ਵੀ ਕੋਈ ਇਹੋ ਜਿਹੀ ਘਟਨਾ ਆਪਣੇ ਨਾਲ ਨਾ ਵਾਪਰੇ। ਕਈ ਵਾਰ ਆਪਾਂ ਮੋਟਰਾਂ ਨਵੀਆਂ ਪਾ ਦਿੰਦੇ ਹਾਂ ਤੇ ਉਹ ਕੱਢ ਕੇ ਬਾਹਰ ਚੈੱਕ ਹੀ ਨਹੀਂ ਕਰਦੇ ਕੁਛ ਵੀ ਕੋਈ ਚੀਜ਼ ਖਰਾਬ ਤਾਂ ਨਹੀਂ ਹੋ ਗਈ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜ਼ਰੂਰ ਚੈੱਕ ਕਰਿਆ ਕਰੋ ਤਾਂ ਜੋ ਆਪਣਾ ਨੁਕਸਾਨ ਹੋਣ ਤੋਂ ਪਹਿਲਾਂ ਇਹ ਚੀਜ਼ ਦੀ ਗੌਰ ਕਰ ਲਿਆ ਕਰੋ। ਆਹ ਮੋਟਰ ਬੋਰ ਦੇ ਵਿੱਚੋਂ ਬਾਹਰ ਆ ਗਈ ਹੈ ਜੀ, ਅਤੇ ਆਪਾਂ ਕਲੈਂਪ ਲਾ ਦਿੱਤਾ ਗਿਆ ਏ। ਤੇ ਹੁਣ ਆਪਾਂ ਬਾਈ ਜੀ ਉਹਨਾਂ ਦੀ ਮੋਟਰ, ਬਾਈ ਕਹਿੰਦਾ ਥੱਲੇ ਵੀ ਪੈਪ ਨਾ ਗਲੇ ਹੋਣ, ਤਾਂ ਬਾਈ ਜੀ ਹੁਣੀ ਮਸ਼ੀਨ ਲੈ ਕੇ ਆਏ, ਉਹਦੇ ਨਾਲ ਆਪਾਂ ਮੋਟਰ ਬਾਹਰ ਕੱਢ ਦਿਆਂਗੇ ਜੀ। ਤੇ ਜਿੰਨੇ ਵੀ ਕਿਸਾਨ ਵੀਰ ਆਪਣੀਆਂ ਵੀਡੀਓ ਦੇਖਦੇ ਰਹਿੰਦੇ ਆ ਜੀ, ਜੇਕਰ ਤੁਹਾਨੂੰ ਆਪਣੀ ਦਿੱਤੀ ਹੋਈ ਸਲਾਹ ਚੰਗੀ ਲੱਗਦੀ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ।
ਬਾਕੀ ਫੇਸਬੁੱਕ ਤੇ ਤੁਸੀਂ ਵੇਖ ਹੀ ਰਹੇ ਆਪਣਾ ਚੈਨਲ ਤੇ ਇਹਨੂੰ ਫੋਲੋ ਕਰ ਲਿਆ ਕਰੋ, YouTube ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਜੀ। ਇਸੇ ਤਰ੍ਹਾਂ ਹੀ ਆਪਣਾ ਜੇ ਕਿਸੇ ਵੀਰ ਦੇ ਬੋਰ ਦੇ ਵਿੱਚ ਮੋਟਰ ਡਿੱਗਦੀ ਹੈ ਜਾਂ ਫਸੀ ਜਾਂਦੀ ਹੈ ਤਾਂ ਆਪਣਾ ਕੰਟੈਕਟ ਨੰਬਰ ਉੱਪਰ ਦਿੱਤਾ ਹੋਇਆ, ਤੁਸੀਂ ਇਹਦੇ ਨਾਲ ਆਪਣੀ ਜਾਣਕਾਰੀ ਆਪਣੇ ਨਾਲ ਕਨੈਕਟ ਕਰ ਸਕਦੇ ਹੋ ਜੀ। ਸਾਰੇ ਹੀ ਕਿਸਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।